ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਸਟਿਚ ਕੀਤੇ ਹੋਏ ਨੇਗੇ, ਕਿਉਂਕਿ ਕਾਫੀ ਡਿਮਾਂਡ ਰਹਿੰਦੀ ਹੈ ਭੈਣਾਂ ਦੀ ਵੀ ਸਾਨੂੰ ਸਿਲਾਈ ਵਾਲੇ ਸੂਟ ਨੇਗੇ ਜਿਹੜੇ ਜਰੂਰ ਸ਼ੋਅ ਕਰਿਆ ਕਰੋ, ਵੀ ਤੁਹਾਡੀ ਸਟਿਚਿੰਗ ਕਿੱਦਾਂ ਦੀ ਹੈਗੀ ਹਨਾ, ਵੀ ਕਿਵੇਂ ਦੇ ਤੁਸੀਂ ਡਿਜ਼ਾਈਨ ਵਗੈਰਾ ਕਰਦੇ ਹੋਗੇ, ਕਿਉਂਕਿ ਉਹਨਾਂ ਨੇ ਫਿਰ ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਆਰਡਰ ਦਿੰਦੀਆਂ ਨੇ, ਉਹਨਾਂ ਦੇ ਸਾਰੇ ਸੂਟ ਹੁੰਦੇ ਨੇਗੇ ਜਿਹੜੇ ਸਟਿਚਿੰਗ ਵਾਲੇ ਹੁੰਦੇ ਨੇ, ਤਾਂ ਕਰਕੇ ਵੀ ਚਲੋ ਉਹ ਵੀ ਆਪਣੀ ਜਗ੍ਹਾ ਸਹੀ ਨੇ ਹਨਾ, ਆਪਾਂ ਨੂੰ ਜ਼ਰੂਰਤ ਵੀਡੀਓ ਦੇ ਵਿੱਚ ਦਿਖਾਉਣੀ ਚਾਹੀਦੀ ਹੈ ਵੀ ਇਦਾਂ ਸਿਲਾਈ ਕੀਤੇ ਹੋਏ ਸੂਟ ਨੇਗੇ। ਤੇ ਸਿਲਾਈ ਕੀਤੇ ਹੋਏ ਸੂਟਾਂ 'ਚ ਮੈਂ ਤੁਹਾਨੂੰ ਦੱਸੀ ਜਾਊਂਗੀ ਵੀ ਇਹਦੇ ਨਾਲ ਦਾ ਸੂਟ ਆਪਣੇ ਕੋਲੇ ਹੈਗਾ ਗਾ, ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਲਓ ਜੀ ਆਪਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਸਭ ਤੋਂ ਪਹਿਲਾਂ ਆ ਜਾਊਗਾ ਜੀ ਮਲ ਕਾਟਨ ਦਾ ਸੂਟ ਆ ਜਾਊਗਾ ਤੇ ਮੈਚਿੰਗ ਸੂਟ ਰਹੂਗਾ ਤੇ ਤੁਸੀਂ ਸਟਿਚਿੰਗ ਦੇਖ ਸਕਦੇ ਹੋਗੇ ਇਹਦੀ। ਇਸ ਤਰ੍ਹਾਂ ਮਤਲਬ ਇਹ ਨੈਕ ਦਾ ਡਿਜ਼ਾਈਨ ਕੀਤਾ ਹੈਗਾ ਆਪਾਂ, ਦੇਖੋ ਬਹੁਤ ਜ਼ਿਆਦਾ ਸੋਹਣਾ ਨੈਕ ਦਾ ਡਿਜ਼ਾਈਨ ਰਹੂਗਾ ਤੇ ਪਲੱਸ ਆਪਾਂ ਬਰੀਕ ਜਿਹੀ ਨਾਲ ਲੈਸ ਲਗਾਈ ਹੈਗੀ। ਮਲ ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ ਇਹ ਸਟਿਚ ਕੀਤਾ ਹੋਇਆ, ਪਹਿਲਾਂ ਤੁਸੀਂ ਦੇਖ ਸਕਦੇ ਹੋਗੇ, ਕਿਉਂਕਿ ਇਹ ਸੀ ਥਰੂ ਨਹੀਂ ਸੀਗਾ। ਜੇ ਕੋਈ ਸੀ ਥਰੂ ਹੁੰਦਾ ਤੇ ਆਪਾਂ ਲਾਈਨਿੰਗ ਲਗਾਉਂਦੇ ਆ। ਇਸ ਤਰ੍ਹਾਂ ਆਪਾਂ ਦਿੱਤੀਆਂ ਨੇਗੀਆਂ ਬਾਜੂ ਬਣਾਈਆਂ ਨੇਗੀਆਂ, ਦੇਖੋ ਬਾਹਾਂ ਇੱਦਾਂ ਆਪਾਂ ਲੈਸ ਲਗਾਈ ਹੈਗੀ ਤੇ ਪਲੱਸ ਨਾਲ ਫਰੰਟ ਬੈਕ ਚਾਕਾਂ ਤੇ ਆਪਾਂ ਲੈਸ ਲਗਾਈ ਹੈਗੀ ਤੇ ਇਹਦੇ ਨਾਲ ਹੈਗੀ ਆ ਪਲੇਨ ਬਾਟਮ ਹੈ ਮੈਚਿੰਗ। ਜੇ ਤੁਸੀਂ ਕੋਈ ਵੀ ਹਨਾ ਮਲ ਕਾਟਨ ਦਾ ਸੂਟ ਮੈਚਿੰਗ ਲੈਣਾ ਚਾਹੁੰਦੇ, ਮੈਚਿੰਗ ਲੈ ਸਕਦੇ ਹੋਗੇ। ਪ੍ਰਾਈਸ ਉਹਦਾ ਰਹੂਗਾ ਜੀ, ਉਹ ਮੈਂ ਤੁਹਾਨੂੰ ਦੱਸ ਦੂੰਗੀ, ਕਿਉਂਕਿ ਡਾਈ ਵਗੈਰਾ ਕਰਕੇ ਵੀ ਕਿੰਨੇ ਚਾਰਜਿਸ ਪੈਂਦੇ ਨੇਗੇ। ਤੇ ਇਹ ਵੀ ਆਪਾਂ ਬਾਟਮ ਹੈ ਜਿਹੜੀ ਡਾਈ ਕਰਾਈ ਸੀਗੀ, ਨਾਲ ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈ। ਨਾਲ ਆਪਾਂ ਰੱਖਿਆ ਸੀ ਬੈਂਬਰ ਦਾ ਦੁਪੱਟਾ, ਇਸ ਤਰ੍ਹਾਂ ਟਾਈ ਐਂਡ ਡਾਈ ਕੀਤਾ ਹੈਗਾ, ਦੇਖੋ। ਠੀਕ ਹੈ ਜੀ। ਇਹਦੇ ਨਾਲ ਦਾ ਜੇ ਤੁਸੀਂ ਸੇਮ ਪ੍ਰਿੰਟ ਲੈਣਾ ਚਾਹੁੰਦੇ ਹੋਗੇ ਮੈਚਿੰਗ ਦੇ ਵਿੱਚ ਤਾਂ ਤੁਹਾਨੂੰ ਮਿਲ ਜੂਗਾ, ਤਾਂ ਤੁਸੀਂ ਮੈਚਿੰਗ ਦੇ ਵਿੱਚ ਜਿਹੜਾ ਸੂਟ ਹੈ ਇਹ ਲੈ ਸਕਦੇ ਹੋਗੇ। ਲਓ ਜੀ, ਠੀਕ ਹੈ ਜੀ। ਤੇ ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਸੂਟ, ਤੁਹਾਨੂੰ ਦਿਖਾਉਣੇ ਹੈਗੇ ਰੈੱਡ ਕਲਰ ਦਾ, ਮੇਰੇ ਨਾਲ ਦਾ ਸੂਟ ਹੈਗਾ ਤੇ ਹਜੇ ਬਟਨ ਵਗੈਰਾ ਦੀ ਫਿਨਿਸ਼ਿੰਗ ਰਹਿੰਦੀ ਹੈ, ਉਹ ਆਪਾਂ ਕਰਨੀ ਹੈਗੀ। ਤੇ ਕਿਉਂਕਿ ਉਹ ਮੈਂ ਖੁਦ ਕਰਦੀ ਹੁੰਦੀ ਹੈਗੀ ਘਰ, ਮੇਰੇ ਬਟਨ ਵਗੈਰਾ ਲਿਆਂਦੇ ਹੋਏ ਨੇ, ਸਾਰਾ ਮਟੀਰੀਅਲ ਇਕੱਠਾ ਲੈ ਕੇ ਆਉਣੇ ਲੈਸਾਂ ਵਗੈਰਾ ਨਾਲ, ਉਹ ਮੈਂ ਖੁਦ ਲਗਾਉਂਗੀ। ਤੇ ਇਦਾਂ ਦੇਖੋ ਆਪਾਂ ਕੱਟ ਵਾਲੀ ਲੈਸ ਲਗਾਈ ਹੈਗੀ ਘੇਰੇ ਤੇ, ਪਲੱਸ ਆਪਾਂ ਹਿੱਪ ਤੱਕ ਹੈਗੀ ਜਿਹੜਾ ਡਿਜ਼ਾਈਨ ਇਸ ਤਰ੍ਹਾਂ ਦਿੱਤਾ ਹੈਗਾ। ਦੇਖੋ ਇਹਦੇ ਨਾਲ ਦਾ ਸੇਮ ਸੂਟ ਆਪਾਂ ਪੁੱਛ ਲਾਂਗੇ ਹਨਾ ਵੀ ਮਿਲਦਾ ਜਾਂ ਨਹੀਂ ਮਿਲਦਾ, ਫਿਲਹਾਲ ਮੇਰੇ ਕੋਲੇ ਤਾਂ ਨਹੀਂ ਹੈਗਾ। ਜੇ ਕਿਸੇ ਭੈਣ ਨੂੰ ਚਾਹੀਦਾ, 1000 ਵਾਲੇ ਸੂਟ ਨੇਗੇ। ਇਦਾਂ ਦੇਖੋ ਹਨਾ, ਥੋੜੀ ਜਿਹੀ ਆਪਾਂ ਡਿਜ਼ਾਈਨ ਵਗੈਰਾ ਕਰ ਦਈਏ ਤਾਂ ਕਾਫੀ ਜ਼ਿਆਦਾ ਸੋਹਣੇ ਰੈਡੀ ਹੋ ਜਾਂਦੇ ਨੇਗੇ। ਠੀਕ ਹੈ ਜੀ। ਤੇ ਇਹਦੇ ਆਪਾਂ ਪਤਾ ਕੀ ਕੀਤਾ ਹੈਗਾ, ਕਿਉਂਕਿ ਇਹਦੇ ਆਪਾਂ ਫਰੰਟ ਤੇ ਪਾਈਪਿੰਗ ਨਹੀਂ ਕੱਢੀ ਹੈਗੀ, ਕਿਉਂਕਿ ਬਹੁਤ ਓਵਰ ਜਿਹਾ ਹੋ ਜਾਂਦਾ। ਇਹਦੇ ਆਪਾਂ ਬੈਕ ਤੇ ਜ਼ਰੂਰ ਆਪਾਂ ਪਾਈਪਿੰਗ ਲਗਾਈ ਹੈਗੀ ਸਾਰੇ, ਪਲੱਸ ਆਪਾਂ ਘੇਰੇ ਤੇ ਵੀ ਬੈਕ ਤੇ ਪਾਈਪਿੰਗ ਲਗਾਈ ਹੈਗੀ। ਇਸ ਤਰ੍ਹਾਂ ਦੇਖੋ ਕੱਟ ਵਾਲੀ ਲੈਸ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਬਣਾਤਾ ਤੇ ਪਲੱਸ ਬਾਹਾਂ ਤੇ ਵੀ ਦੇਖੋ ਤੁਸੀਂ ਦੇਖ ਸਕਦੇ ਹੋਗੇ ਇਦਾਂ ਡਿਜ਼ਾਈਨ ਕੀਤਾ।
ਠੀਕ ਹੈ ਜੀ। ਇਹਦੇ ਨਾਲ ਆਪਾਂ ਰੈਡੀ ਕਰਵਾਇਆ ਹੈਗਾ ਕੋਟੇ ਦਾ ਦੁਪੱਟਾ। ਦੇਖੋ, ਕੋਟੇ ਦੇ ਦੁਪੱਟੇ ਬਹੁਤ ਸੋਹਣੇ ਕਲਰ ਹੁੰਦੇ ਨੇਗੇ। ਤੇ ਇੱਕ ਆਪਾਂ ਨਾ ਛੋਟੀ ਬੁੱਟੀ ਵਾਲੇ ਸੂਟ ਪਾਏ ਸੀਗੇ, ਜਿਨ੍ਹਾਂ ਨਾਲ ਮੈਂ ਦੁਪੱਟੇ ਉਹ ਕਿਸੇ ਕਸਟਮਰ ਦੇ ਸੀਗੇ ਡਾਈ ਕੀਤੇ ਹੋਏ, ਤਾਂ ਕਰਕੇ ਉਹ ਤੁਹਾਨੂੰ ਵੀ ਪਤਾ ਲੱਗ ਗਿਆ ਹਨਾ ਵੀ ਇਦਾਂ ਦੁਪੱਟਾ ਡਾਈ ਕਰਕੇ ਵੀ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਸੇਮ ਸੇਮ ਪ੍ਰਿੰਟ ਉਸੇ ਨਾਲ ਦੇ ਆਰਡਰ ਜਿੰਨੇ ਕੁ ਮੇਰੇ ਕੋਲ ਹੈਗੇ ਸੀ, ਮੈਂ ਭੈਣ ਹੁਣਾਂ ਨੂੰ ਦੇਤੇ ਹਨਾ। ਚਲੋ ਵਿੱਚ ਤਿੰਨ ਚਾਰ ਭੈਣਾਂ ਨੂੰ ਮੈਂ ਅਲੱਗ ਵੀ ਪ੍ਰਿੰਟ ਦੇਤੇ। ਜਿਹੜੀਆਂ ਭੈਣਾਂ ਹਨਾ ਵੀ ਉਹਦੇ ਨਾਲ ਦੇ ਸੂਟ ਕਹਿੰਦੇ ਵੀ ਪਲੱਸ ਦੁਪੱਟਾ ਨਾਲ ਐਵੇਂ ਡਾਈ ਕੀਤਾ ਹੋਵੇ, ਤਾਂ ਤੁਸੀਂ ਮਤਲਬ ਕੀ ਕਹਿੰਦੇ ਹੁੰਦੇ ਨੇਗੇ, ਹੋਰ ਪ੍ਰਿੰਟ ਚੂਜ਼ ਕਰ ਲਓ। ਮੇਰੇ ਕੋਲ ਸਿਰਫ ਦੋ ਜਾਂ ਤਿੰਨ ਪ੍ਰਿੰਟ ਹੋਰ ਹੋਣੇ, ਤੁਸੀਂ ਉਹਦੇ ਵਿੱਚੋਂ ਹੋਰ ਪ੍ਰਿੰਟ ਚੂਜ਼ ਕਰ ਸਕਦੇ ਹੋ। ਦੁਪੱਟਾ ਤੁਹਾਡਾ ਉਵੇਂ ਉਨਾ ਹੀ ਸੋਹਣਾ ਲੱਗਣਾਗਾ ਜਿੰਨੇ ਸੋਹਣੇ ਉਹ ਲੱਗਦੇ ਸੀਗੇ। ਠੀਕ ਹੈ ਜੀ। ਲਓ ਜੀ, 1000 ਪ੍ਰਾਈਸ ਸੀਗਾ ਇਹਨਾਂ ਸੂਟਾਂ ਦਾ ਤੇ ਕਾਫੀ ਜ਼ਿਆਦਾ ਸੋਹਣਾ ਸੀਗਾ। ਤੇ ਇਹ ਵਾਲਾ ਬਲੈਕ ਮੇਰੇ ਵੀਅਰ ਕੀਤਾ ਹੋਇਆ ਸੀਗਾ, ਇਹਦੇ ਨਾਲ ਅਨਸਟਿਚ ਸੂਟ ਗਏ ਨੇਗੇ, ਪਰ ਇਹ ਵਾਲਾ ਜਿਹੜਾ ਆਪਣੇ ਕੋਲੇ ਸਿਲਾਈ ਹੋਇਆਗਾ ਤੇ ਇਸ ਤਰ੍ਹਾਂ ਬਲੈਕ ਸੂਟ ਹੈਗਾ ਜਿਹੜਾ ਸਟਿਚ ਕੀਤਾ ਹੈਗਾ ਤੇ ਪਲੱਸ ਨਾਲ ਆਪਾਂ ਦੇਖੋ ਪਾਈਪਿੰਗ ਲਗਾਈ ਹੈਗੀ ਫਰੰਟ ਬੈਕ, ਓਕੇ। ਤੇ ਇਸ ਤੋਂ ਬਾਅਦ ਨੈਕ ਤੇ ਦੇਖੋ ਇਦਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ ਤੇ ਨਾਲ ਇਦਾਂ ਬਾਹਾਂ ਤੇ ਵੀ ਉਹ ਲੈਸ ਲਗਾਈ ਹੈ ਤੇ ਗਲੇ ਤੇ ਵੀ ਆਪਾਂ ਲੈਸ ਦਿੱਤੀ ਹੈ। ਕੰਮ ਦੇਖੋ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ, ਤੁਹਾਨੂੰ ਮੈਂ ਨੇੜੇ ਤੋਂ ਵੀ ਦਿਖਾ ਦਿੰਨੀ ਆ ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਤੇ ਇਹਦੇ ਨਾਲ ਆਪਾਂ ਰੱਖਿਆ ਜੀ ਲੀਲਨ ਦਾ ਦੁਪੱਟਾ, ਜਿੱਦਾਂ ਮੇਰਾ ਸੀਗਾ ਸੇਮ ਉਦਾਂ ਉਹਨਾਂ ਨੇ ਕਿਹਾ ਸੀ ਵੀ ਸਾਡਾ ਦੁਪੱਟਾ ਉਦਾਂ ਹੀ ਹੋਣਾ ਚਾਹੀਦਾ। ਹਜੇ ਤੇ ਆਪਾਂ ਲੈਸ ਵਗੈਰਾ ਦੀ ਜਿਹੜੀ ਫਿਨਿਸ਼ਿੰਗ ਹੈਗੀ ਉਹ ਆਪਾਂ ਕਰਵਾਉਣੀ ਹੈਗੀ। ਤੇ ਫਿਰ ਆ ਜਾਊਗਾ ਜੀ ਬਰਬਰੀ ਦਾ ਸੂਟ। ਇਸ ਤਰ੍ਹਾਂ ਦੇਖੋ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ ਬਹੁਤ ਸੋਹਣਾ ਪੈਚ ਲਗਾ ਕੇ ਤੇ ਨਾਲ ਸਿਰਫ ਆਪਾਂ ਸਿੰਪਲ ਪਾਈਪਿੰਗ ਦਿੱਤੀ ਹੈਗੀ। ਇਹ ਤੇ ਵੀ ਪਾਈਪਿੰਗ ਤੇ ਬਸ ਨੈਕ ਤੇ ਆਪਾਂ ਸਿਰਫ ਪੈਚ ਲਗਾ ਕੇ ਇਦਾਂ ਡਿਜ਼ਾਈਨ ਕੀਤਾ ਹੈਗਾ ਥੋੜਾ ਜਿਹਾ। ਤੇ ਨਾਲ ਆਪਾਂ ਸੌਫਟ ਬਰਬਰੀ ਦਾ ਦੁਪੱਟਾ ਰੱਖਿਆ ਟਾਈ ਐਂਡ ਡਾਈ। ਲਓ ਜੀ, ਇਸ ਤਰ੍ਹਾਂ ਟਾਈ ਐਂਡ ਡਾਈ ਕੀਤਾ ਹੋਇਆ ਹੈਗਾ। ਠੀਕ ਹੈ ਜੀ। ਤੇ ਨੈਕਸਟ ਆ ਜਾਊਗਾ ਜੀ ਮਹਿੰਦੀ ਸੂਟ। ਦੇਖੋ ਕਾਟਨ ਦੇ ਵਿੱਚ ਹੈਗਾ, ਇਹਦੇ ਨਾਲ ਦੇ ਤੁਹਾਨੂੰ ਸੂਟ ਨੇਗੇ ਜਿਹੜੇ ਮਿਲ ਜਾਣਗੇ। ਪ੍ਰਾਈਸ ਹੈਗਾ ਗਾ 1000। ਇਦਾਂ ਆਪਾਂ ਸਿਲਾਈ ਕੀਤਾ ਹੈਗਾ ਤੇ ਪਲੱਸ ਆਪਾਂ ਲੈਸ ਲਗਾਈ ਹੈ ਬਿਲਕੁਲ ਬਰੀਕ ਜਿਹੀ ਤੇ ਫਰੰਟ ਬੈਕ ਚਾਕਾਂ ਤੇ ਵੀ ਆਪਾਂ ਲੈਸ ਲਗਾਈ ਹੈਗੀ ਇਸੇ ਤਰ੍ਹਾਂ ਬਰੀਕ ਜਿਹੀ, ਇਸ ਤਰ੍ਹਾਂ ਡਿਜ਼ਾਈਨ ਕੀਤਾ ਹੈ। ਨਾਲ ਆਪਾਂ ਰੱਖਿਆ ਹੈਗਾ ਕੋਟੇ ਦਾ ਦੁਪੱਟਾ ਰੱਖਿਆ ਹੈਗਾ, ਦੇਖੋ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਹਨਾ। ਤੇ ਇਹ ਵਾਲੇ ਦੁਪੱਟੇ ਦਾ ਆਪਾਂ ਰਿਪੀਟ ਦੋ ਤਿੰਨ ਥਾਂ ਆਰਡਰ ਕੀਤੇ ਹੋਏ ਨੇਗੇ ਤੇ ਮਿਲ ਜਾਣਗੇ। ਤੇ ਕਾਫੀ ਡਿਮਾਂਡ ਰਹੀ ਹੈ ਵੀ ਸਾਡੇ ਸੂਟਾਂ ਨਾਲ ਇਹ ਵਾਲੇ ਦੁਪੱਟੇ ਨੇਗੇ ਜਿਹੜੇ ਡਾਈ ਕਰਕੇ ਦਿੱਤੇ ਜਾਣ। ਤੇ ਆਪਾਂ ਜਿਹੜੀਆਂ ਭੈਣ ਹੁਣ ਕਹਿੰਦੀਆਂ ਨੇ ਵੀ ਸਾਡਾ ਦੁਪੱਟਾ ਡਾਈ ਹੋਵੇ ਨਾਲ, ਤੇ ਆਪਾਂ ਡਾਈ ਕਰਕੇ ਦਿੰਨੇ ਆਂਗੇ ਦੇਖੋ। ਤੇ ਬਾਕੀ ਹਜੇ ਪ੍ਰੈਸ ਵਗੈਰਾ ਕਰਨ ਵਾਲਾ ਹਨਾ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਬਿਲਕੁਲ ਲਾਈਟ ਵੇਟ ਦੁਪੱਟਾ। ਬਾਕੀ ਇਹ ਸਿਰ ਤੇ ਖੜਦਾ ਹੈਗਾ ਦੁਪੱਟਾ, ਇਦਾਂ ਨਹੀਂ ਹੈਗਾ ਵੀ ਇਹ ਸਿਰ ਤੇ ਨਹੀਂ ਹੁੰਦਾ ਤੇ ਬਿਲਕੁਲ ਐਵੇਂ ਨਹੀਂ ਹੈਗਾ ਵੀ ਸਲਿੱਪ ਹੋ ਜਾਊਗਾ ਸਿਰ ਦੇ ਉੱਪਰੋਂ। ਤੇ ਕਾਫੀ ਜ਼ਿਆਦਾ ਸੋਹਣਾ ਹੈਗਾ, ਦੁਪੱਟਾ ਵੀ ਸੋਹਣਾ ਹੈਗਾ। ਤੇ ਇਹ ਕੋਟੇ ਦੇ ਦੁਪੱਟੇ ਇਸ ਵਾਰ ਬਹੁਤ ਸੋਹਣੇ ਆਏ ਨੇਗੇ ਨਹੀਂ, ਮੈਂ ਕੋਟੇ ਦਾ ਦੁਪੱਟਾ ਬਿਲਕੁਲ ਲਾਈਕ ਨਹੀਂ ਕਰਦੀ ਹੁੰਦੀ, ਮੈਂ ਲੈ ਕੇ ਹੀ ਨਹੀਂ ਆਈ ਸੀਗੀ। ਮੇਰੇ ਤੋਂ ਕਾਫੀ ਭੈਣਾਂ ਪੁੱਛ ਰਹੀਆਂ ਸੀ ਵੀ ਸਾਨੂੰ ਕੋਟੇ ਦਾ ਦੁਪੱਟਾ ਚਾਹੀਦਾ। ਮੈਂ ਕਿਹਾ ਵੀ ਨਹੀਂ, ਆਪਣੇ ਕੋਲੇ ਹਜੇ ਵਧੀਆ ਨਹੀਂ ਆਏ ਹੈਗੇ। ਮੈਂ ਉਹਨਾਂ ਨੂੰ ਜਵਾਬ ਦਿੱਤਾ ਸੀਗਾ। ਹੁਣ ਆਪਣੇ ਕੋਲੇ ਵਧੀਆ ਸੀਗੇ, ਪੂਰਾ ਥਾਨ ਸੀਗਾ ਮੇਰੇ ਕੋਲੇ, ਮਤਲਬ 100 ਮੀਟਰ ਦਾ ਸਾਰਾ ਲੱਗ ਚੁੱਕਿਆ ਹੈਗਾ। ਲਓ ਜੀ, ਤੇ ਫਿਰ ਇਸ ਤੋਂ ਬਾਅਦ ਆ ਜਾਊਗਾ ਜੀ, ਦੇਖੋ ਕਾਫੀ ਜ਼ਿਆਦਾ ਸੋਹਣਾ ਇਹ ਵਾਲਾ ਡਿਜ਼ਾਈਨ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਵੀ ਆਪਾਂ ਪਾਇਆ ਸੀ, ਬਹੁਤ ਸੋਹਣਾ ਰੂਬੀ ਕਾਟਨ ਦੇ ਉੱਪਰ ਆਪਣੇ ਪ੍ਰਿੰਟ ਰੈਡੀ ਕੀਤੇ ਹੋਏ ਸੀਗੇ। ਇਹਦੇ ਨਾਲ ਦੇ ਸੇਮ ਸੂਟ ਨਹੀਂ ਹੈਗੇ, ਮਤਲਬ ਲਾਈਟ ਕਲਰ ਦੇ ਵਿੱਚ ਇੱਕ ਜਾਂ ਦੋ ਸੂਟ ਅਵੇਲੇਬਲ ਨੇ, ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਦਿੱਤਾ ਤੇ ਪਲੱਸ ਆਪਾਂ ਇਦਾਂ ਹਾਂ ਚਾਕਾਂ ਤੇ ਪਾਈਪਿੰਗ ਵਗੈਰਾ ਦਿੱਤੀ ਹੈਗੀ ਤੇ ਬਾਹਾਂ ਤੇ ਵੀ ਆਪਾਂ ਇਸ ਤਰ੍ਹਾਂ ਲੈਸ ਦਿੱਤੀ ਹੈਗੀ ਤੇ ਬਾਹਾਂ ਤੇ ਵੀ ਆਪਾਂ ਦੇਖੋ ਬਰੀਕ ਜਿਹੀ ਲੈਸ ਲਗਾਈ ਹੈਗੀ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਇਆਗਾ ਤੇ ਨਾਲ ਹੈਗੀ ਹੈਗੀ ਪਲੇਨ ਬਾਟਮ ਇਸ ਤਰ੍ਹਾਂ। ਇਹ ਆਪਾਂ ਵੀਡੀਓ ਪਾਈ ਸੀ ਦੇਖੋ ਇੱਕ ਦਿਨ ਹਨਾ ਪਹਿਲਾਂ, 4-5 ਦਿਨ ਹੋਏ ਨੇਗੇ, ਤੇ ਉਹਦੇ ਵਿੱਚ ਇਹ ਵਾਲਾ ਸੂਟ ਸੀਗਾ, ਇਹ ਹੋ ਚੁੱਕਿਆ ਰੈਡੀ। ਦੇਖੋ ਇਸ ਤਰ੍ਹਾਂ ਆਪਾਂ ਨੈਕ ਬਣਾਇਆਗਾ ਤੇ ਵਿੱਚ ਪਿੰਟੈਕਸ ਭਰੇ ਨੇਗੇ ਤੇ ਬਹੁਤ ਸੋਹਣੀ ਦੇਖੋ ਇਸ ਤਰ੍ਹਾਂ ਲੈਸ ਦਿੱਤੀ ਹੈਗੀ ਫਰੰਟ ਬੈਕ ਤੇ, ਤੇ ਬਾਹਾਂ ਤੇ ਆ ਜੂਗੀ ਇਦਾਂ ਲੈਸ। ਤੇ ਸੌਰੀ, ਇਹਦੇ ਨਾਲ ਬਾਟਮ ਹੈਗੀ ਸੀਗੀ, ਪਲੇਨ ਬਾਟਮ ਸੀਗੀ ਇਸ ਤਰ੍ਹਾਂ। ਇਹਦੇ ਨਾਲ ਦਾ ਸੇਮ ਪ੍ਰਿੰਟ ਤੁਹਾਨੂੰ ਸ਼ਾਇਦ ਇੱਕ ਅੱਧਾ ਮਿਲ ਸਕਦਾ ਹੈਗਾ, ਬਾਕੀ ਮੈਂ ਚੈੱਕ ਕਰ ਲਊ, ਮੇਰੇ ਤੋਂ ਕਨਫਰਮ ਕਰ ਲਿਓ। ਪ੍ਰਿੰਟ ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੁੰਦੇ ਹੋਗੇ ਤੇ ਡਿਜ਼ਾਈਨਿੰਗ ਵਗੈਰਾ ਬਣ ਕੇ ਹੀ ਸੋਹਣੇ ਰੈਡੀ ਹੁੰਦੇ ਨੇਗੇ। ਫਿਰ ਆ ਮੇਰੇ ਨਾਲ ਦਾ ਯੈਲੋ ਸੂਟ, ਇਹ ਵੀ ਹੋ ਚੁੱਕਿਆ ਰੈਡੀ। ਦੇਖੋ ਇਸ ਤਰ੍ਹਾਂ ਆਪਾਂ ਡਿਜ਼ਾਈਨ ਕੀਤਾ ਹੈਗਾ, ਸਿਰਫ ਪਾਈਪਿੰਗ ਦਾ ਡਿਜ਼ਾਈਨ ਹੈ, ਫਰੰਟ ਬੈਕ ਚਾਕਾਂ ਤੇ ਪਾਈਪਿੰਗ ਹੈਗਾ ਤੇ ਨਾਲ ਹੈਗੀ ਹੈ ਇਹ ਵਾਲੀ ਬਾਟਮ ਹੈਗੀ। ਦੇਖੋ ਕਾਫੀ ਜ਼ਿਆਦਾ ਸੋਹਣੀ ਇਸ ਤਰ੍ਹਾਂ ਹੀ ਯੈਲੋ ਸੂਟ ਹੈਗਾ, ਕਿਸੇ ਭੈਣ ਦਾ ਸਟਿਚ ਹੋਇਆਗਾ ਤੇ ਕਾਫੀ ਜ਼ਿਆਦਾ ਸੋਹਣਾ। ਇਹਦਾ ਪ੍ਰਾਈਸ ਹੈਗਾ ਸੀਗਾ 1300, ਇਹਦਾ ਪ੍ਰਾਈਸ ਹੈਗਾ ਸੀਗਾ 1250। ਇਹ ਵਾਲਾ ਸੂਟ ਆ ਗਿਆ ਜੀ, ਕਾਟਨ ਦੇ ਵਿੱਚ ਆ ਗਿਆ ਤੇ ਇਹ ਸੂਟ ਤੁਹਾਨੂੰ ਇੱਕ ਅਵੇਲੇਬਲ ਹੈ, ਮਿਲ ਜੂਗਾ, 1000 ਪ੍ਰਾਈਸ ਹੈਗਾ। ਇਸ ਤਰ੍ਹਾਂ ਦੇਖੋ ਆਪਾਂ ਨੈਕ ਬਣਾਇਆ ਹੈਗਾ, ਦੇਖੋ ਨਾਲੇ ਆਪਾਂ ਲੈਸ ਦਿੱਤੀ, ਨਾਲੇ ਆਪਾਂ ਕੱਟ ਵਾਲੀ ਲੈਸ ਭਰੀ ਹੈਗੀ ਵਿੱਚ ਤੇ ਨੈਕ ਤੁਸੀਂ ਇਸ ਤਰ੍ਹਾਂ ਬਣਾਇਆ ਹੈਗਾ ਆਪਾਂ ਤੇ ਪਲੱਸ ਬਾਹਾਂ ਤੇ ਦੇਖੋ ਇਦਾਂ ਡਿਜ਼ਾਈਨ ਕੀਤਾ ਹੈਗਾ ਤੇ ਫਰੰਟ ਬੈਕ ਤੇ ਲੈਸ ਪਲੱਸ ਘੇਰੇ ਤੇ ਆਪਾਂ ਲੈਸ ਲਗਾਈ ਹੈਗੀ। ਓਨਲੀ ਕੱਲੇ ਫਰੰਟ ਘੇਰੇ ਦੇ ਉੱਪਰ ਆਪਾਂ ਕੱਟ ਵਾਲੀ ਲੈਸ ਹੈਗੀ ਜਿਹੜੀ, ਉਹਦਾ ਡਿਜ਼ਾਈਨ ਦਿੱਤਾ ਹੈਗਾ। ਇਹਦੇ ਨਾਲ ਦਾ ਤੁਹਾਨੂੰ ਸੇਮ ਸੂਟ ਹੈਗਾ ਜਿਹੜਾ ਮਿਲ ਜੂਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋਗੇ। ਤੇ ਪ੍ਰਾਈਸ ਇਹਦਾ 1000 ਹੈਗਾ ਤੇ ਪਲੱਸ ਇਹਦੇ ਨਾਲ ਆਲ ਓਵਰ ਸੂਟ ਹੈ, ਐਦਾਂ ਹੀ ਬਾਟਮ ਹੈਗੀ।
ਤੇ ਇਸ ਤੋਂ ਬਾਅਦ ਆ ਜਾਊਗਾ ਜੀ ਬਹੁਤ ਸੋਹਣਾ ਲਵਲੀਨ ਦਾ ਪ੍ਰਿੰਟ ਸੀਗਾ, ਇਹਦੇ ਨਾਲ ਦਾ ਤੁਹਾਨੂੰ ਸੂਟ ਮਿਲ ਜੂਗਾ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ। ਪ੍ਰਾਈਸ ਰਹੂਗਾ 1550। ਲਵਲੀਨ ਦਾ ਸੂਟ ਹੈਗਾ। ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ। ਦੇਖੋ, ਇਹ ਸਾਰਾ ਕੱਪੜੇ ਨਾਲ ਆਪਾਂ ਡਿਜ਼ਾਈਨ ਦਿੱਤਾ ਹੈਗਾ ਨੈਕ ਦਾ। ਠੀਕ ਹੈ ਜੀ, ਇਹਦੇ ਨਾਲ ਦਾ ਤੁਹਾਨੂੰ ਸੂਟ ਮਿਲ ਜੂਗਾ। ਫਰੰਟ ਬੈਕ ਆਪਾਂ ਲੈਸ ਲਗਾਈ ਹੈ ਤੇ ਪਲੱਸ ਆਪਾਂ ਕੱਟ ਵਾਲਾ ਇਦਾਂ ਦੇਖੋ ਲੈਸ ਲਗਾਈ ਹੈਗੀ ਘੇਰੇ ਦੇ ਉੱਪਰ, ਬਾਵਾਂ ਦੇ ਉੱਪਰ ਵੀ। ਇਹ ਆਲ ਓਵਰ ਸੂਟ ਸੀਗਾ, ਮਤਲਬ ਸਲਵਾਰ ਸੀ ਜਿਹੜੀ ਇਹਦੀ, ਇਹਦੇ ਨਾਲ ਦੀ ਹੈ ਸੇਮ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਿਹੜੇ ਸੂਟ ਅਵੇਲੇਬਲ ਨੇਗੇ ਇਹਨਾਂ ਦੇ ਵਿੱਚੋਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਤਾਂ ਤੁਸੀਂ ਜਿਹੜੇ ਨੇਗੇ ਸੂਟ ਨੇਗੇ ਇਹ ਲੈ ਸਕਦੇ ਹੋਗੇ ਇਹਦੇ ਵਿੱਚੋਂ ਜਿਹੜੇ ਤੁਸੀਂ ਲੈਣਾ ਚਾਹੁੰਦੇ ਹੋਗੇ। ਇੱਕ ਆਪਾਂ ਕਰਵਾਏ ਨੇਗੇ, ਹੁਣ ਆਪਾਂ ਟੌਪ ਰੈਡੀ ਕਰਵਾਏ ਨੇਗੇ, ਕਿਉਂਕਿ ਕਾਫੀ ਭੈਣਾਂ ਦੀ ਡਿਮਾਂਡ ਸੀ ਕਿ ਵੀ ਰੈਡੀ ਕੀਤੇ ਹੋਏ ਟੌਪ ਹੈਗੇ ਨੇ ਤਾਂ ਤੁਸੀਂ ਸਾਨੂੰ ਦੇ ਦਿਓ। ਇਹਦੇ ਨਾਲ ਆਪਾਂ ਤੁਹਾਨੂੰ ਵਾਈਟ ਕਲਰ ਦਾ ਮਤਲਬ ਪਜਾਮਾ ਵਗੈਰਾ ਜੋ ਵੀ ਤੁਸੀਂ ਰੈਡੀ ਕਰਵਾਉਣਾ ਹੈਗਾ, ਉਹ ਆਪਾਂ ਕਰਵਾ ਕੇ ਦੇ ਦਾਂਗੇ। ਜੇ ਤੁਸੀਂ ਜੀਨ ਨਾਲ ਵੀਅਰ ਕਰਨਾ ਹੈਗਾ ਤਾਂ ਤੁਸੀਂ ਜੀਨ ਨਾਲ ਵੀਅਰ ਕਰ ਲਿਓ। ਇਹਦਾ ਪ੍ਰਾਈਸ ਰਹੇਗਾ ਜੀ ਪਲੱਸ ਸਟਿਚਿੰਗ ਵਿਦ ਹਨਾ ਸਾਰਾ ਦੇਖੋ ਡਿਜ਼ਾਈਨ ਵਗੈਰਾ ਇੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ, 1000 ਪ੍ਰਾਈਸ ਰਹੂਗਾ। ਤੇ ਇੰਨੀ ਸੌਫਟ ਕਾਟਨ ਦਾ ਟੌਪ ਹੈ ਜਿੰਨਾ ਵੀ ਕਹਿ ਦੋ ਤੁਸੀਂ, ਬਹੁਤ ਆਰਾਮਦਾਇਕ ਫੈਬਰਿਕ ਰਹੂਗਾ। ਇੱਦਾਂ ਆਪਾਂ ਕਾਫੀ ਟੌਪ ਨੇਗੇ ਜਿਹੜੇ ਫ੍ਰੀ ਸਾਈਜ਼ ਦੇ ਰੈਡੀ ਕਰਵਾਏ ਨੇ, ਕੋਈ ਵੀ ਭੈਣ ਇਹਨੂੰ ਵੀਅਰ ਕਰ ਸਕਦੀ ਹੈਗੀ। 1000 ਪ੍ਰਾਈਸ ਹੈਗਾ ਟੌਪ, ਪਰ ਹੈਗਾ ਬਹੁਤ ਜ਼ਿਆਦਾ ਸੋਹਣਾ ਕੁਆਲਿਟੀ ਵਜੋਂ ਕੱਪੜੇ ਦੀ ਤੇ ਬਹੁਤ ਸੋਹਣਾ ਲੱਗੂਗਾ ਵੀਅਰ ਕੀਤਾ ਹੋਇਆ। ਲਓ ਜੀ, ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਤੁਹਾਨੂੰ ਸਟਿਚਿੰਗ ਕਿਵੇਂ ਦੀ ਲੱਗੀ, ਡਿਜ਼ਾਈਨ ਕਿਵੇਂ ਦੇ ਲੱਗੇ। ਤੇ ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਪੇਜ ਤੋਂ ਤਾਂ ਤੁਸੀਂ ਮੈਨੂੰ ਜ਼ਰੂਰ ਫੋਲੋ ਕਰਿਓ ਵੱਧ ਤੋਂ ਵੱਧ। ਮੇਰੀ ਇਹੀ ਰਿਕੁਐਸਟ ਹੈ ਕਿ ਜਿੰਨਾ ਪਿਆਰ ਤੁਸੀਂ ਮੈਨੂੰ YouTube ਤੇ ਦਿੱਤਾ, ਓਨਾ ਹੀ ਤੁਸੀਂ ਮੈਨੂੰ ਹਨਾ ਫੋਲੋ ਕਰਿਓ ਇੰਸਟਾਗ੍ਰਾਮ ਤੇ ਵੱਧ ਤੋਂ ਵੱਧ। ਤੇ ਆਪਾਂ ਡੇਲੀ ਹਨਾ ਪਾਇਆ ਕਰਾਂਗੇ, ਐਕਟਿਵ ਰਿਹਾ ਕਰਾਂਗੇ, ਮੈਂ ਕੋਸ਼ਿਸ਼ ਕਰੂੰਗੀ। ਬਾਕੀ ਹਨਾ ਕੰਮ 'ਚ ਬਿਜ਼ੀ ਹੋਣ ਕਰਕੇ ਵੀ ਥੋੜ੍ਹਾ ਜਿਹਾ ਐਕਟਿਵ ਘੱਟ ਰਹਿ ਜਾਂਦਾ ਇੰਸਟਾਗ੍ਰਾਮ ਤੇ, ਬਸ ਇਹ ਪ੍ਰੋਬਲਮ ਆ ਰਹੀ ਹੈ, ਹੋਰ ਕੋਈ ਚੱਕਰ ਨਹੀਂ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।